ਆਹ ਪਬਲਿਕ ਇਕੱਠੀ ਹੋਈ ਵੇਖ ਸਕਦੇ ਹੋ ਤੁਸੀਂ ਕਿ ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ ਔਰ ਦੱਸ ਦਈਏ ਕਿ ਕਿਹੜੀਆਂ-ਕਿਹੜੀਆਂ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾਈਆਂ ਨੇ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਕ ਸਫਾਰੀ ਗੱਡੀ ਹੈ, ਸਫਾਰੀ ਗੱਡੀ ਬਲੈਕ ਕਲਰ ਦੀ ਆ। ਔਰ ਦੂਸਰੀ ਜਿਹੜੀ ਚੀਜ਼ ਹੈ, ਉਸ ਤੋਂ ਕਿਹੜੀ ਚੀਜ਼ ਹੈ, ਉਸ ਦੇ ਬਾਰੇ ਗੱਲ ਕਰਦੇ ਆ ਕਿ ਜਿਵੇਂ ਪਰਾਲੀ ਦੀਆਂ ਤੰਦਾਂ ਵਿੱਚ ਫਸੀਆਂ ਹੋਈਆਂ ਨੇ। ਦੱਸਦੇ ਆ ਕਿ ਪਰਾਲੀ ਦੀ ਟਰਾਲੀ ਜਿਹੜੀ ਹੈ, ਜਿਵੇਂ ਬੇਲਰਾਂ ਵਾਲੀਆਂ ਟਰਾਲੀਆਂ ਹੁੰਦੀਆਂ ਨੇ, ਉਹ ਟਰਾਲੀ ਜਾ ਰਹੀ ਆ, ਉਸ ਦੇ ਵਿੱਚ ਸਿੱਧੀ ਗੱਡੀ ਵੱਜ ਗਈ ਆ। ਔਰ ਟਰਾਲੀ ਇਸ ਵੇਲੇ ਮੌਕੇ ਤੇ ਨਹੀਂ ਆ, ਸੁਣਨ ਚ ਆਇਆ ਕਿ ਟਰਾਲੀ ਫੜੀ ਗਈ ਆ। ਔਰ ਇਹਨਾਂ ਵਿੱਚੋਂ ਇੱਕ ਨੌਜਵਾਨ ਦੀ ਦੱਸਦੇ ਆ ਕਿ ਡੈਥ ਹੋ ਗਈ ਆ, ਨੌਜਵਾਨ ਪੂਰਾ ਹੋ ਗਿਆ। ਔਰ ਬਹਿਰਾਮਪੁਰ ਏਰੀਏ ਦੇ ਲੱਗਦੇ ਨੇ, ਦੀਨਾਨਗਰ ਹਲਕੇ 'ਚ ਪੈਣ ਵਾਲਾ ਛੋਟਾ ਜਿਹਾ ਕਸਬਾ ਬਹਿਰਾਮਪੁਰ ਹੈ। ਔਰ ਬਹਿਰਾਮਪੁਰ ਦਾ ਦੱਸਦੇ ਨੇ ਕਿ ਬਹਿਰਾਮਪੁਰ ਦੇ ਨੌਜਵਾਨ ਨੇ। ਔਰ ਕੋਈ ਲਗਭਗ ਸਵੇਰ ਦਾ ਜਾਂ ਰਾਤ ਦਾ ਸਮਾਂ ਹੋਏਗਾ, ਜਿਵੇਂ ਸਾਨੂੰ ਖਬਰ ਮਿਲੀ ਆ, ਅਸੀਂ ਪਹੁੰਚੇ ਆ ਔਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਕਿ ਮੌਕੇ ਦੇ ਉੱਤੇ ਗੱਡੀ ਦੇ ਕੀ ਹਾਲਾਤ ਹੈ। ਔਰ ਆਵਾਜਾਈ ਜੋ ਜੋ ਵੇਖ ਰਿਹਾ ਔਰ ਉਸ ਦਾ ਦਿਲ ਜਿਹੜਾ ਪਸੀਜਦਾ ਜਾ ਰਿਹਾ ਔਰ ਲਗਾਤਾਰ ਰੁਕੇ ਹੋਏ ਨੇ ਲੋਕ। ਆ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ ਇੱਥੇ ਆ ਔਰ ਪੂਰੀ ਗੱਡੀ ਡੈਮੇਜ ਹੋਈ ਪਈ ਆ। ਔਰ ਇਹ ਤਸਵੀਰਾਂ ਤੁਹਾਨੂੰ ਬਾਰ-ਬਾਰ, ਬਾਰ-ਬਾਰ ਤੁਹਾਨੂੰ ਦੂਰ ਤੋਂ ਵਿਖਾ ਰਿਹਾ ਔਰ ਪਿਛਲੇ ਬੰਨੇ ਤੋਂ ਵੀ ਤਸਵੀਰਾਂ ਵਿਖਾਉਂਦੇ ਆ, ਵੀ ਪਿਛਲੇ ਬੰਨੇ ਤੋਂ ਵੀ ਤਸਵੀਰਾਂ ਵਿਖਾਉਂਦੇ ਆ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਤੋਂ, ਦੂਰ ਤੋਂ ਜੋ ਕੋਈ ਤੇਜ਼ ਆਉਂਦਾ ਜਾਂ ਰਾਤ ਦਾ ਸਮਾਂ, ਕਿਉਂਕਿ ਰੁੱਖ ਰੱਖ ਬੜੇ ਆ, ਟਰਾਲੀ ਨੂੰ ਅਕਸਰ ਹੀ ਕਈ ਵਾਰ ਅੰਦਰਲੀ ਸਾਈਡ ਹੋ ਕੇ ਚੱਲਣਾ ਪੈਂਦਾ ਹੈ। ਔਰ ਟਰਾਲੀ ਜਦੋਂ ਅੰਦਰਲੀ ਸਾਈਡ ਹੋ ਕੇ ਚੱਲਦੀ ਆ ਤਾਂ ਫਿਰ ਗੱਡੀਆਂ ਜਿਹੜੀਆਂ ਉਹ ਚਪੇਟ ਵਿੱਚ ਆ ਜਾਂਦੀਆਂ ਔਰ ਟਰਾਲੀ ਦਾ ਵਾਹ ਵੀ ਜ਼ਿਆਦਾ ਹੁੰਦਾ, ਕਿਉਂਕਿ ਬੇਲਰਾਂ ਵਾਲੀਆਂ ਟਰਾਲੀਆਂ ਜਿਹੜੀਆਂ ਮਾਲ ਲੈ ਕੇ ਜਾਂਦੀਆਂ ਨੇ। ਔਰ ਗੱਡੀ ਦੇ ਪਰਖੱਚੇ ਕਿਵੇਂ ਉੱਡੇ ਨੇ, ਆਹ ਤੁਸੀਂ ਵੇਖ ਸਕਦੇ ਹੋ ਕਿ ਇੱਕ ਟਰਾਲੀ ਦਾ ਐਂਗਲ ਵੀ ਟੁੱਟ ਕੇ ਇਸ ਦੇ ਵਿੱਚ ਹੀ ਰਹਿ ਗਿਆ। ਜੋ ਟਰਾਲੀ ਦੇ ਐਂਗਲ ਵਿੱਚ ਵੱਜੀ ਆ, ਉਹ ਵੀ ਟੁੱਟ ਕੇ ਵਿੱਚ ਹੀ ਰਹਿ ਗਿਆ। ਔਰ ਇਹ ਤਸਵੀਰਾਂ ਬਾਂਠਾਵਾਲ ਦੇ ਕੋਲ ਦੀਆਂ ਨੇ ਔਰ ਦੀਨਾਨਗਰ ਤੋਂ ਬਹਿਰਾਮਪੁਰ ਜਾਣ ਵਾਲੇ ਰੋਡ ਦੀਆਂ ਨੇ। ਔਰ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਿਹਾ, ਕਿਉਂਕਿ ਜੇ ਸਵੇਰ ਦਾ ਸਮਾਂ ਜਾਂ ਰਾਤ ਦਾ ਸਮਾਂ, ਜਿਵੇਂ ਸਾਨੂੰ ਖਬਰ ਮਿਲੀ ਹੈ, ਅਸੀਂ ਇੱਥੇ ਪਹੁੰਚੇ ਹਾਂ ਔਰ ਸੁਣਨ ਚ ਆਇਆ ਕਿ ਇੱਕ ਡੈਥ ਹੋ ਚੁੱਕੀ ਹੈ। ਬਾਕੀ ਪ੍ਰੂਫ ਜਿਹੜਾ ਹੈ, ਅਜੇ ਸਾਡੇ ਕੋਲ ਪੂਰਾ ਪ੍ਰੋਪਰ ਨਹੀਂ ਆਇਆ ਕਿ ਕਿੰਨੇ ਨੌਜਵਾਨ ਸਨ ਔਰ ਕਿਹੜੇ-ਕਿਹੜੇ ਪਿੰਡ ਦੇ ਸਨ। ਸਿਰਫ ਬਾਂਠਾਵਾਲ ਰੋਡ ਦੇ ਉੱਤੇ ਆ, ਦੀਨਾਨਗਰ ਤੋਂ ਬਹਿਰਾਮਪੁਰ ਜਾਣ ਵਾਲੇ ਰੋਡ ਦੇ ਉੱਤੇ ਆ ਔਰ ਆਵਾਜਾਈ ਲਗਾਤਾਰ ਰੁਕਦੀ ਜਾ ਰਹੀ ਆ। ਔਰ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਬਾਂਠਾਵਾਲ ਰੋਡ ਦੀਆਂ ਸਾਂਝੀਆਂ ਕਰ ਰਹੇ ਆ। ਔਰ ਗੱਡੀ ਜਿਹੜੀ ਆ, ਉਸ ਦੇ ਪਰਖੱਚੇ ਉੱਡ ਗਏ ਆ ਔਰ ਟਰਾਲੀ ਜਿਹੜੀ ਆ, ਉਹ ਲੱਗਦਾ ਕਿ ਇੱਥੋਂ ਚਲੀ ਗਈ ਆ ਜਾਂ ਟਰਾਲੀ ਕਵਰ ਕਰ ਲਈ ਆ। ਔਰ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।